ਜਦੋਂ ਖੜੇ ਗਏ ਤਾਂ 600 ਰੁਪਏ ਅਬਦੂ ਸਮਦ ਖਾਨ ਨੇ ਮਜ਼ਾਕ ਕੀਤਾ ਕਿ 600 ਰੁਪਏ ਬੰਦਾ ਸਿੰਘ ਇੰਨੇ ਪੈਸੇ ਤਾਂ ਸਾਡੇ ਮੰਗਤਿਆਂ ਕੋਲ ਵੀ ਹੁੰਦੇ ਨੇ ਇਹ ਤਨਜ਼ ਕੀਤੀ ਵਿਅੰਗ ਕੀਤਾ 600 ਰੁਪਈਆ ਦਾ ਬਾਦਸ਼ਾਹ ਬਾਬਾ ਬੰਦਾ ਸਿੰਘ ਨੇ ਕਿਹਾ ਬਾਦਸ਼ਾਹ ਦਰਵੇਸ਼ ਦੇ ਬੱਚੇ ਆ ਧਨ ਨਹੀਂ ਜਮਾ ਕੀਤਾ ਕਦੀ ਨਾ ਕਦੀ ਕਰਵਾ ਆ ਆਖਰ ਚ ਕুতਬ ਮিনার ਦੇ ਲਾਗੇ ਮਹਿਰੋਲੀ ਚ ਜਿਸ ਥਾਂ ਤੇ ਤਸੀਹੇ ਦੇ ਕੇ ਸ਼ਹੀਦ ਕੀਤੇ ਗਏ ਬਾਬਾ ਜੀ ਮੈਂ ਸ਼ਹੀਦ ਮੈਂ ਤਸੀਹਿਆਂ ਦਾ ਜ਼ਿਕਰ ਨਹੀਂ ਕਰਾਂਗਾ ਕਿਉਂਕਿ ਬੇਸ਼ੁਮਾਰ ਵਾਰੀ ਤੁਸੀਂ ਸੁਣ ਚੁੱਕੇ ਹੋ ਉਹ ਗੱਲ ਕਰਾਂਗਾ ਸਿਰਫ ਜਿਹੜੀ ਇਸ ਵਕਤ ਕਰਨ ਤੇ ਮੈਨੂੰ ਵਾਜਬ ਲੱਗਦੀ ਹੈ ਫਰਕਸੀਰ ਆਇਆ ਫਰਕਸੀਰ ਬਾਦਸ਼ਾਹ ਸੀ ਫਰਕਸੀਰ ਨੇ ਪੁੱਛਿਆ ਬੰਦਾ ਸਿੰਘ ਕਿਸ ਸਲੂਕ ਕੀਤਾ ਜਾਵੇ ਤੁਹਾਡੇ ਨਾਲ ਬੰਦਾ ਸਿੰਘ ਦਾ ਉੱਤਰ ਹਜ਼ੂਰ ਜੋ ਸਲੂਕ ਕਰੋਗੇ ਇਸ ਫਕੀਰ ਨਾਲ ਸੋ ਸਲੂਕ ਪਾਉਂਗੇ ਇਸ ਗੱਲ ਦਾ ਵਿਦਿਆਰਥੀਆਂ ਨੂੰ ਤਾਂ ਪਤਾ ਹੈ ਵੱਡਿਆਂ ਨੂੰ ਜਾਣਕਾਰੀ ਹੈ ਕਿ ਨਹੀਂ ਪਤਾ ਨਹੀਂ ਜਿਉਂ ਦੇ ਫਰਕਸੀਰ ਦੀਆਂ ਅੱਖਾਂ ਕੱਢੀਆਂ ਗਈਆਂ ਸੀ ਲੱਤਾਂ ਕੱਟੀਆਂ ਗਈਆਂ ਸੀ ਹੱਥ ਕੱਟੇ ਗਏ ਸੀ ਜਿਵੇਂ ਜਿਵੇਂ ਬਾਬਾ ਬੰਦਾ ਸਿੰਘ ਨਾਲ ਕੀਤਾ ਫਰਕਸੀਰ ਦੀ ਮੌਤ ਐਗਜ਼ੈਕਟਲੀ ਉਸੇ ਤਰ੍ਹਾਂ ਹੋਈ ਸੀ ਮੁਨੀਮ ਖਾਨ ਸੀ